ਯੈਸ, ਹੋ ਜਾਂਦਾ ਸੀ, ਪਰ ਮੈਨੂੰ ਲੱਗਦਾ ਜਦੋਂ ਕੰਮ ਨਾਲ ਪਿਆਰ ਹੋਵੇ ਨਾ, ਆਹ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਹੈ, ਇੱਕ ਮੈਮਰੀ ਹੋ ਕੇ ਰਹਿ ਜਾਂਦੀ ਹੈ ਔਰ ਸਾਨੂੰ ਵੀ ਆਪਣੀ ਸਟਰੈਂਥ ਪਤਾ ਲੱਗ ਜਾਂਦੀ ਹੈ ਕਿ I think ਅਸੀਂ ਵੀ ਆਹ ਕਰ ਸਕਦੇ ਹਾਂ।
ਯਾ
Because ਹੁਣ ਜਿੱਦਾਂ ਇੰਟਰਵਿਊ ਚੱਲ ਰਹੀ, ਥੋੜ੍ਹੀ ਜਿਹੀ ਗਰਮੀ ਲੱਗੂਗੀ, ਸਾਡੇ ਕੋਲ ਬਰਦਾਸ਼ਤ ਨਹੀਂ, ਪਰ ਜਦੋਂ ਮੈਂ ਸੈੱਟ 'ਤੇ ਹੁੰਦੀ ਹਾਂ ਮੈਨੂੰ ਕੁਛ ਨਹੀਂ, ਕੁਛ ਵੀ ਨਹੀਂ ਲੱਗਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta Tv, ਮੈਂ ਤੁਹਾਡਾ ਦੋਸਤ ਤੇ ਹੋਸਟ ਰਿਤਿਕ ਲੁਥਰਾ। ਨਵੀਂ ਆ ਰਹੀ ਬਾਈ ਮਾਰਚ ਨੂੰ ਮੂਵੀ ਸੰਗਰਾਂਦ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। Gavie Chahal sir, Sharan ma'am, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਅ, ਮੈਂ ਇੰਟਰੋਡਿਊਸ ਕਰਵਾਉਂਗਾ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਫਿਲਮ ਦੇ ਪ੍ਰੋਡਿਊਸਰ ਰਿਠੂ ਸਿੰਘ ਚੀਮਾ ਭਾਜੀ ਤੇ ਅ, ਸਾਡੀ ਫਿਲਮ ਦੇ ਨਾਲ ਹੀ ਜੁੜੇ ਹੋਏ ਨੇ ਗੈਰੀ ਬਾਈ ਜੀ, ਅ, ਸੁਖ ਬਾਈ ਜੀ ਤੇ ਫਿਲਮ ਦੇ ਐਗਜ਼ੀਕਿਊਟਿਵ ਪ੍ਰੋਡਿਊਸਰ ਦੀਪ ਸੁਖਦੀਪਕ ਸਿੰਘ ਚਹਿਲ ਜੀ।
ਸੁੱਖ,
ਆਪਣੇ ਇਹ ਆਪਣੇ ਐਸੋਸੀਏਟ ਪ੍ਰੋਡਿਊਸਰ ਵੀ ਨੇ ਤੇ ਇਹਨਾਂ ਨੇ ਬਹੁਤ ਵਧੀਆ ਅ, ਆਪਣਾ ਰੋਲ ਵੀ ਨਿਭਾਇਆ, ਹਰਸ਼ ਖਰੋੜ। ਬਾਕੀ
ਇਹ ਤਾਂ ਵੈਸੇ ਸਾਡਾ ਕੰਮ ਹੀ, ਪਰ ਚਲੋ ਤੁਸੀਂ ਕਰ ਲਿਆ, ਵਧੀਆ ਗੱਲ ਹੈ।
ਤੁਹਾਨੂੰ ਮੈਂ ਤਾਂ ਹੀ ਮੈਂ ਕਿਹਾ ਇੱਕ ਵਾਰ 'ਚ ਹੀ ਕਰ ਦਈਏ ਕੰਮ।
ਜੇ ਮੂਵੀ ਦੀ ਗੱਲਬਾਤ ਕਰੀਏ ਤੇ ਕੀ ਖਾਸ ਮੂਵੀ 'ਚ ਲੈ ਕੇ ਆ ਰਹੇ ਹੋ ਕਿ ਲੋਕ ਰੋਜ਼ ਹੀ ਇੱਕ ਮੂਵੀ ਰਿਲੀਜ਼ ਹੋ ਜਾਂਦੀ ਹਫਤੇ ਬਾਅਦ, ਹਨਾ, ਸ਼ੁੱਕਰਵਾਰ ਕਹਿੰਦੇ ਨੇ ਇੰਤਜ਼ਾਰ ਹੁੰਦਾ ਕਿ ਲੋਕ ਪਹੁੰਚਣ ਇਸ ਵਾਰ ਬਾਈ ਮਾਰਚ ਨੂੰ।
ਜੀ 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 ਬਹੁਤ ਖਾਸ ਹੈ ਜੀ, ਤੁਸੀਂ ਖਾਸ ਕਿਹਾ, ਸਾਡੀ ਫਿਲਮ 'ਚ ਖਾਸ ਹੀ ਖਾਸ ਹੈ। ਅ, ਅਜੇ ਘੱਟ ਜ਼ਿਕਰ ਹੋਇਆ, ਮੈਂ ਉੱਥੋਂ ਸ਼ੁਰੂਆਤ ਕਰਦਾ ਮਿਊਜ਼ਿਕ ਤੋਂ। ਮਿਊਜ਼ਿਕ ਆਪਣਾ ਬਹੁਤ ਸੁਰੀਲੀਆਂ ਆਵਾਜ਼ਾਂ, ਬਹੁਤ ਵੱਡੇ ਸਿੰਗਰਸ, ਰਾਹਤ ਫਤਿਹ ਅਲੀ ਖਾਨ ਸਾਹਿਬ, ਮਤਲਬ ਜਿੰਨੇ ਵੀ ਹੈਗੇ ਨੇ, ਸਾਰਾ ਸਾਡਾ ਮਿਊਜ਼ਿਕ ਫਿਲਮ ਦਾ ਬਹੁਤ ਵੱਡਾ ਤੇ ਇੱਕ ਪਲੱਸ ਪੁਆਇੰਟ ਹੈਗਾ ਜੀ। ਤੇ ਉਸ ਤੋਂ ਬਾਅਦ ਅ, ਕਾਫੀ ਅੱਛਾ ਐਕਸ਼ਨ ਹੈਗਾ ਗਾ, ਕਾਫੀ ਵੱਡੇ ਲੈਵਲ ਦੇ ਉੱਤੇ ਅਸੀਂ ਐਕਸ਼ਨ ਸ਼ੂਟ ਕੀਤਾ ਤੇ ਬਾਕੀ ਪੂਰੀ ਫਿਲਮ ਜਿਸ ਤਰੀਕੇ ਨਾਲ, ਜਿਸ ਕੈਨਵਸ ਦੇ ਉੱਤੇ ਫਿਲਮਾਈ ਗਈ ਹੈ, ਉਹ ਸਾਰੀ ਜੀ ਬਹੁਤ ਵਧੀਆ ਹੈ। ਤਾਂ ਇੱਕ ਅਸੀਂ ਚੰਗੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਪੂਰਾ ਯਕੀਨ ਹੈ ਕਿ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕਰੂਗੀ।
ਜੇ ਮੈਮ ਗੱਲ ਕਰੀਏ ਤੇ ਕਿਹੜੀ ਸ਼ਰਨ ਲਿੱਤੀ ਸ਼ਰਨ ਨੇ ਜਿਹੜਾ ਇੰਨਾ ਨਾਮ ਹੋ ਗਿਆ?
ਹਜੇ ਤੇ ਮੈਨੂੰ ਲੱਗਦਾ ਸ਼ੁਰੂਆਤ ਕੀਤੀ ਹੈ, ਨਾਮ ਤੇ ਕਰੇਗੀ ਸਾਡੀ ਆਡੀਅੰਸ ਮੈਨੂੰ।
ਨਹੀਂ, ਮੇਰੀ ਫੋਰਥ ਇੰਟਰਵਿਊ ਤੁਹਾਡੇ ਨਾਲ।
ਹਾਂ, ਕਿਤੇ ਨਾ ਕਿਤੇ ਯਾ ਟੱਚ ਵੁੱਡ, ਹਜੇ ਹੋਰ ਆਉਣਗੇ, ਹਜੇ ਸ਼ੁਰੂਆਤ ਹੈ। ਤੇ I think I'm blessed ਕਿ ਅ, ਮੈਨੂੰ ਉਦੋਂ ਲੱਗਿਆ ਸੀ ਕਿ ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਕੋਵਿਡ ਆ ਗਿਆ ਸੀ, ਪਤਾ ਨਹੀਂ ਕੀ ਹੋ ਜਾਊਗਾ, ਇਹ ਹੋ ਗਿਆ, ਦੋ ਸਾਲ ਦਾ ਗੈਪ ਆ ਗਿਆ, ਪਰ ਉਸ ਤੋਂ ਬਾਅਦ ਫਿਰ ਆਈ ਗੋਟ ਸ਼ਰੀਕ ਟੂ, ਫਿਰ ਮੈਨੂੰ ਚਿੜੀਆਂ ਦਾ ਚੰਬਾ ਔਰ then ਮੈਨੂੰ ਸੰਗਰਾਂਦ। ਔਰ ਮੈਨੂੰ ਲੱਗਦਾ ਕਿ ਮੈਂ ਲਾਅ ਆਫ ਅਟਰੈਕਸ਼ਨ ਦਾ ਪਹਿਲਾਂ ਵੀ ਕਿਹਾ, ਮੈਂ ਬਹੁਤ ਬਿਲੀਵ ਕਰਦੀ ਹਾਂ, ਜੋ ਅਸੀਂ ਮੈਨੀਫੈਸਟ ਕਰਦੇ ਹਾਂ ਇੱਥੇ ਸਾਨੂੰ ਮਿਲਦਾ ਆ। ਅ, ਨਹੀਂ ਤੇ ਹੋਣਾ ਵੀ ਨਹੀਂ ਚਾਹੀਦਾ, ਕਦੀ ਤੁਹਾਡੇ ਨਾਂ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਮੈਨੂੰ ਇੱਦਾਂ ਦੇ ਕਿਰਦਾਰ ਮਿਲਦੇ ਆ, ਕਿਉਂਕਿ ਮੈਂ ਸੋਚਦੀ ਹੀ ਹਾਂ ਕਿ ਮੈਂ ਇੱਦਾਂ ਦਾ ਹੀ ਕੰਮ ਕਰਨਾ ਹੈ ਆਪਣੀ ਇੰਡਸਟਰੀ 'ਚ, ਕਿ ਕੁਛ ਡਿਫਰੈਂਟ ਲੈ ਕੇ ਆਈਏ। ਮੇਬੀ ਅੱਜ ਐਕਸੈਪਟੈਂਸ ਨਹੀਂ ਹੋਊਗੀ, ਬਟ ਆਉਣ ਵਾਲੇ ਟਾਈਮ 'ਚ ਗੋ ਸਲੋਲੀ ਔਰ ਜਗ੍ਹਾ ਬਣਾ ਕੇ ਪੱਕੀ ਵਾਲੀ ਮੈਂ ਰਹਿ ਲੂੰਗੀ।
ਸੰਗਰਾਂਦ ਦਾ ਜ਼ਿਕਰ ਸ਼ਰਨ ਨੇ ਪਹਿਲਾਂ ਮੂਵੀ ਤੇ ਕੋਈ ਇੰਟਰਵਿਊ ਕਰਨ ਪਹੁੰਚੇ ਆਪਾਂ ਉੱਥੇ ਕਰ ਦਿੱਤਾ ਸੀ ਕਿ
ਮੈਂ
ਜੀ ਜੀ
ਮੈਂ ਆਉਣਾ।
ਪ੍ਰਮੋਸ਼ਨ ਪਹਿਲਾਂ ਹੀ ਸ਼ੁਰੂ ਕਰਤੀ ਸੀ ਨਾ।
ਨਹੀਂ ਨਹੀਂ ਵਧੀਆ ਜੀ, ਕਿਉਂਕਿ ਕਿਰਦਾਰ ਇਹਨਾਂ ਨੇ, ਦੇਖੋ ਜਦੋਂ ਕੋਈ ਕਲਾਕਾਰ ਚੰਗਾ ਕੰਮ ਕਰਦਾ ਹੈਗਾ ਤਾਂ ਉਹ ਨਾ ਚਾਹੁੰਦੇ ਹੋਏ ਵੀ ਉਹਦੇ ਮੂੰਹ ਚੋਂ ਜ਼ਿਕਰ ਨਿਕਲ ਜਾਂਦਾ ਹੈ। ਕਿਰਦਾਰ ਇਹਨਾਂ ਦਾ ਬਹੁਤ ਸਟਰੋਂਗ ਹੈ, ਬਹੁਤ ਵਧੀਆ ਨਿਭਾਇਆ ਇਹਨਾਂ ਨੇ। ਸੋ ਅ, ਮੈਨੂੰ ਉਮੀਦ ਸੀਗੀ ਜੀ ਜਿੱਥੇ ਬੋਲਣਗੇ ਸੰਗਰਾਂਦ ਦਾ ਨਾਮ ਜ਼ਰੂਰ ਲੈਣਗੇ।
ਬਿਲਕੁਲ।
ਚੰਗੀ ਗੱਲ ਹੈ। ਚਲੋ
ਤੇ ਜੇ ਆਪਾਂ ਮੂਵੀ ਦੇ ਸੈੱਟ ਦੀ ਗੱਲ ਕਰੀਏ, ਉੱਥੇ ਕੀ ਖਾਸ, ਕਿੱਥੇ ਸ਼ੂਟਿੰਗ ਹੋਈ ਮੂਵੀ ਦੀ, ਕੋਈ ਖਾਸ ਗੱਲਾਂ, ਕੋਈ ਨੋਕ ਜੋਕ?
ਖਾਸ ਤੇ ਇਹੀ ਸੀਗਾ ਕਿ ਹੀਰੋਇਨਾਂ ਨੂੰ ਸਰਦੀਆਂ 'ਚ ਛੋਟੇ ਕੱਪੜੇ ਪਵਾ ਦਿੰਦੇ ਆ ਤੇ ਗਰਮੀਆਂ 'ਚ ਮੋਟੇ ਕੋਟੀਆਂ ਪਵਾ ਦਿੰਦੇ ਨੇ।
ਗਰਮੀਆਂ 'ਚ
ਔਰ ਜਦੋਂ ਅਸੀਂ ਸੰਗਰਾਂਦ ਦਾ ਸ਼ੂਟ ਕਰ ਰਹੇ ਸੀ ਤੇ I think ਪੈਂਤੀ ਚਾਲੀ ਤੇ ਹੋਊਗੀ ਇੰਨੀ ਧੁੱਪ।
ਤੇ ਜੋ ਸੋਸ਼ਲ ਮੀਡੀਆ ਜੋ ਪੋਸਟ ਕਰਦੇ, ਫਿਰ ਕਿੱਦਾਂ ਕਰਦੇ ਵੈਦਰ ਵੇਖ ਕੇ?
I think ਮੈਂ ਨਾ ਇੱਕ ਦੋ ਰੀਲਸ ਪਾਈਆਂ ਹੋਈਆਂ ਨੇ, ਅ, ਜਦੋਂ ਸੰਗਰਾਂਦ ਦਾ ਸ਼ੂਟ ਕਰ ਰਹੇ ਸੀ, ਮੈਂ ਲਾਈਟ ਕਲਰ ਦਾ ਕੋਈ ਪਰਪਲ ਕਲਰ ਦਾ ਸੂਟ ਪਾਇਆ ਹੋਇਆ, ਔਰ ਜਦੋਂ ਮੈਂ ਬਾਅਦ 'ਚ ਉਹ ਨੋਟਿਸ ਕੀਤਾ, ਮੈਂ ਜਦੋਂ ਘੁੰਮੀ ਪਿੱਠ ਪੂਰੀ ਮੇਰੀ ਪਸੀਨੇ ਨਾਲ ਭਿੱਜੀ। ਮੈਂ ਕਿਹਾ ਸ਼ੇ ਮੈਂ ਚੈੱਕ ਕਿਉਂ ਨਹੀਂ ਕੀਤਾ? ਮਤਲਬ ਚੈੱਕ ਕਰਨਾ ਪੈਂਦਾ, ਬਟ ਯੈਸ ਹੋ ਜਾਂਦਾ ਸੀ। ਪਰ ਮੈਨੂੰ ਲੱਗਦਾ ਜਦੋਂ ਕੰਮ ਨਾਲ ਪਿਆਰ ਹੋਵੇ ਨਾ, ਆਹ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਹੈ, ਇੱਕ ਮੈਮਰੀ ਹੋ ਕੇ ਰਹਿ ਜਾਂਦੀ ਹੈ ਔਰ ਸਾਨੂੰ ਵੀ ਆਪਣੀ ਸਟਰੈਂਥ ਪਤਾ ਲੱਗ ਜਾਂਦੀ ਹੈ ਕਿ I think ਅਸੀਂ ਵੀ ਆਹ ਕਰ ਸਕਦੇ ਹਾਂ।
ਯਾ
Because ਹੁਣ ਜਿੱਦਾਂ ਇੰਟਰਵਿਊ ਚੱਲੀ, ਥੋੜ੍ਹੀ ਜਿਹੀ ਗਰਮੀ ਲੱਗੂਗੀ, ਸਾਡੇ ਕੋਲ ਬਰਦਾਸ਼ਤ ਨਹੀਂ, ਪਰ ਜਦੋਂ ਮੈਂ ਸੈੱਟ 'ਤੇ ਹੁੰਦੀ ਹਾਂ ਮੈਨੂੰ ਕੁਛ ਨਹੀਂ, ਕੁਛ ਵੀ ਨਹੀਂ ਲੱਗਦਾ, ਸਭ ਵਧੀਆ ਲੱਗਦਾ।
ਸਾਰੇ ਦੇਖੋ ਮਨ ਇੱਥੇ
ਸਾਰੇ ਟੈਂਟਰਮ ਹੁਣ ਮੈਂ ਇੱਥੇ ਪ੍ਰਮੋਸ਼ਨ 'ਤੇ ਕੱਢੂੰਗੀ,
ਮਨ ਦੀ ਗੱਲ ਹੁੰਦੀ ਹੈ ਜੀ, ਜੇ ਤੁਹਾਡਾ ਮਨ ਦੇ ਉੱਤੇ ਕੰਟਰੋਲ ਹੈਗਾ ਹੈਗਾ ਨਾ। ਬਾਕੀ ਮੈਂ ਹਮੇਸ਼ਾ ਕਹਿਣਾ ਹੁੰਦਾ ਜੀ ਵੀ ਠੰਡ, ਕਈ ਵਾਰੀ ਬੰਦਾ ਕਹਿੰਦਾ ਨਾ ਠੰਡ ਬਹੁਤ ਲੱਗਦੀ ਹੈ, ਵੀ ਠੰਡ ਤੇ ਬੇਇੱਜ਼ਤੀ ਜਿੰਨੀ ਮਹਿਸੂਸ ਕਰੋ ਉਨੀ ਲੱਗਦੀ ਹੈ।
ਬਿਲਕੁਲ।
ਸੋ ਇਹ ਗੱਲ ਮਹਿਸੂਸ ਕਰਨ ਤੇ ਜੀ, ਸੋ ਅਸੀਂ ਉੱਥੇ ਆਪਣਾ ਗਰਮੀ ਮਹਿਸੂਸ ਹੀ ਨਹੀਂ ਕੀਤੀ, ਅਸੀਂ ਆਪਣੇ ਕਿਰਦਾਰ ਨੂੰ ਮਹਿਸੂਸ ਕਰ ਰਹੇ ਸੀਗੇ। ਸੋ ਬਾਕੀ ਜਿਹੜੀਆਂ ਚੀਜ਼ਾਂ ਸੀ ਉਹ ਮਹਿਸੂਸ ਹੋਈਆਂ ਹੀ ਨਹੀਂ ਜੀ। ਅਤੇ ਮਤਲਬ ਵੀ ਚੰਗੀ ਗੱਲ ਹੈ ਜੀ, ਇੱਕ ਆਰਟਿਸਟ ਦੇ ਲਈ ਇੱਦਾਂ ਦੀਆਂ ਚੀਜ਼ਾਂ ਸਾਡੇ ਲਈ ਇੱਕ ਸਫ਼ਰ ਸੀਗਾ। ਅਤੇ ਆਪਣੇ ਆਪ ਦੇ ਲਈ ਮੇਰਾ ਤਾਂ ਹਮੇਸ਼ਾ ਆਪਣੇ ਆਪ ਦੇ ਨਾਲ ਚੈਲੰਜ ਹੁੰਦਾ ਜੀ ਵੀ ਤੁਸੀਂ ਉਹ ਉਹ ਸਿਚੁਏਸ਼ਨਸ ਨੂੰ ਕਿੱਦਾਂ ਹੈਂਡਲ ਕਰਦੇ ਹੈਗੇ ਹੋ। ਸੋ ਵਾਹਿਗੁਰੂ ਜੀ ਦਾ ਸ਼ੁਕਰ ਹੈ ਕਿ ਬਹੁਤ ਚੰਗੇ ਤਰੀਕੇ ਦੇ ਨਾਲ ਅਸੀਂ ਆਪਣੇ ਕਿਰਦਾਰ ਦੇ ਨਾਲ ਜੁੜੇ ਰਹੇ, ਇਹਨਾਂ ਚੀਜ਼ਾਂ ਦੀ ਮਤਲਬ ਕਿਤੇ ਕੋਈ ਮਹਿਸੂਸ ਹੋਇਆ ਨਹੀਂ ਹੈਗਾ, ਵਧੀਆ ਸ਼ੂਟ ਹੋ ਗਿਆ ਜੀ।
ਤੇ ਜਦੋਂ ਕਿਰਦਾਰ ਦਾ ਪਤਾ ਲੱਗਾ ਸੀ ਜਿੱਦਾਂ ਸ਼ਰਨ ਮੈਮ ਨੇ ਕਰਨਾ, ਤੇ ਉਦੋਂ ਸਰਚ YouTube ਤੇ ਮਾਰੀ ਜਾਂ ਪਤਾ ਸੀ ਪਹਿਲਾਂ?
ਸ਼ਰਨ ਜੀ ਦਾ ਹਾਂਜੀ ਪਤਾ ਸੀ, ਆਫ ਕੋਰਸ ਆਫ ਕੋਰਸ ਪਤਾ ਸੀਗਾ ਇਹਨਾਂ ਦਾ। ਅਤੇ ਮੈਂ
ਕਿਉਂਕਿ ਸਾਡੇ ਰਾਈਟਰ ਡਾਇਰੈਕਟਰ ਇੰਦਰਪਾਲ ਜੀ ਸੀ ਨਾ, ਉਹਨਾਂ ਨੇ ਪਹਿਲਾਂ ਹੀ ਪੁੱਲ ਬੰਨ੍ਹਦੇ ਹੋਣੇ ਆ।
ਨਹੀਂ ਨਹੀਂ ਇਹਨਾਂ ਦਾ ਮੈਂ ਦੇਖਿਆ ਸੀ ਕੰਮ ਬਹੁਤ, ਮੈਂ ਸਿਲੈਕਟਿਵ ਫਿਲਮਾਂ ਦੇਖੀਆਂ ਜਿਹਦੇ ਵਿੱਚੋਂ ਸ਼ਰੀਕ ਟੂ ਸੀਗੀ।
ਸ਼ਰੀਕ।
ਹਾਂਜੀ ਹਾਂ, ਉਹ ਉਹ ਮੈਂ ਦੇਖੀ ਸੀਗੀ। ਅਤੇ ਜਿੱਦਾਂ ਦਾ ਸਾਡਾ ਕਿਰਦਾਰ ਸੀਗਾ, ਕਿਉਂਕਿ ਉਹਦੇ ਵਿੱਚ ਇਹਨਾਂ ਦਾ ਕਾਫੀ ਇੱਕ ਸਟਰੋਂਗ ਕਿਰਦਾਰ ਸੀ, ਬਟ ਇੱਕ ਚ ਆਰਟਿਸਟ ਦਾ ਪਤਾ ਲੱਗ ਜਾਂਦਾ ਜੀ, ਇੰਨਾ ਕੁ ਤਾਂ ਤਜਰਬਾ ਹੋ ਗਿਆ, ਚਿਹਰਾ ਦੇਖ ਕੇ ਪਤਾ ਲੱਗ ਜਾਂਦਾ ਕਿ ਕਿਸ ਹੱਦ ਤੱਕ ਉਹ ਕਰ ਸਕਦਾ। ਤਾਂ ਸਾਡੇ ਕਿਰਦਾਰ ਦੇ ਵਿੱਚ ਮਤਲਬ ਪੂਰੇ ਢੁਕਦੇ ਸੀਗੇ ਅਤੇ ਤੁਸੀਂ ਟ੍ਰੇਲਰ ਦੇ ਵਿੱਚ ਦੇਖ ਹੀ ਲਿਆ ਹੋਣਾ। ਅਤੇ ਬਾਕੀ ਜਿਹੜੇ ਕੰਪਲੀਮੈਂਟਸ ਮਿਲ ਰਹੇ ਨੇ ਜੀ ਲੋਕਾਂ ਤੋਂ, ਵਿਊਜ਼ ਮਿਲ ਰਹੇ ਨੇ, ਸਾਰੇ ਪੋਜ਼ੀਟਿਵ ਨੇ। ਸੋ ਵੀ ਫੀਲ ਹੈਪੀ ਕਿ ਹਾਂਜੀ ਸਾਡੀ ਚੋਣ ਗਲਤ ਨਹੀਂ ਸੀਗੀ। ਸੋ thanks to ਸ਼ਰਨ ਕਿ ਉਹਨੇ ਸਾਡੀ ਸੋਚ ਨੂੰ ਸਹੀ ਪ੍ਰੂਫ ਕੀਤਾ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਇਹ ਬਾਲੀਵੁੱਡ ਦੇ ਸਲਮਾਨ ਖਾਨ ਨਾਲ ਫਿਲਮ ਕਰਨੀ?
ਨਹੀਂ, ਕਿਉਂ ਐਵੇਂ ਬਾਲੀਵੁੱਡ ਦੇ ਸਲਮਾਨ ਖਾਨ Gavie Chahal 'ਚ ਕੋਈ ਪ੍ਰੋਬਲਮ ਹੈ?
ਤੇ ਲੋਕ ਕਹਿੰਦੇ ਨੇ।
ਮੈਂ ਤੇ ਉਹਨਾਂ ਦੇ ਗਾਣੇ ਸੁਣੇ ਸੀ ਮੈਂ ਬਹੁਤ ਸਾਰੇ। ਮੈਂ ਜਦੋਂ ਇਹਨਾਂ ਨੂੰ ਮਿਲੀ, ਮੈਂ ਦੱਸਿਆ ਮੈਂ ਆ ਵੀ ਗਾਣਾ, ਮੈਂ ਇੱਦਾਂ ਨਹੀਂ ਆਉਂਦਾ ਮੈਨੂੰ, ਇੱਦਾਂ ਨਹੀਂ ਆਉਂਦਾ ਮੈਨੂੰ।
ਅੱਛਾ, ਕਿਹੜਾ ਗਾਣਾ ਸਭ ਤੋਂ ਪਸੰਦ ਹੈ? ਬੋਲਣਾ, ਮੈਨੂੰ ਪਤਾ ਤੁਹਾਨੂੰ। ਨਹੀਂ ਨਹੀਂ, ਬੋਲਣਾ ਪੈਣਾ।
ਇੱਕ ਨਹੀਂ, ਉਹ ਮੈਨੂੰ ਇੰਨਾ ਪਤਾ ਹੈ ਜੋ ਇਹਨਾਂ ਨੇ ਵਾਈਟ ਕਲਰ ਦੇ ਸਾਈਕਲ 'ਤੇ ਜਾਂਦੇ ਨੇ, ਉਹ ਗਾਣਾ ਬ੍ਰਿਜ ਦੇ ਉੱਪਰ ਜਿਹੜਾ ਗਾਣਾ ਸੀ, ਉਹ ਬਹੁਤ ਹਿੱਟ ਗਾਣਾ ਸੀਗਾ ਨਾ।
ਲਾਸਟ ਟਾਈਮ ਵੀ ਇੱਦਾਂ ਆਇਆ ਸੀ ਨਾ। Gavie Chahal ਜੀ, ਆਪਾਂ ਤੁਹਾਡੇ ਸੁਣਾਓ, ਦੋ ਲਾਈਨਾਂ ਸੁਣਾਓ ਗਾਣੇ ਦੀਆਂ।
ਗਾਣੇ ਦੇ ਉਹ ਸੂਟ ਪਟਿਆਲਾ ਸ਼ਾਹੀ, ਪੈਰਾਂ ਵਿੱਚ ਝਾਂਜਰਾਂ, ਤੁਰੀ ਫਿਰਦੀ ਐ ਅੱਜ ਪਰੀਆਂ ਦੇ ਵਾਂਗਰਾਂ, ਮੈਂ ਕਿਹਾ ਸੋਹਣੀ, ਹਾਂਜੀ ਹਾਂ, ਸੋਹਣੇ
ਯਾ ਯਾ ਗੁੱਸਾ ਨਾ ਕਰੀ, ਤੈਨੂੰ ਪਿੱਛੋਂ ਆਵਾਜ਼ ਮਾਰੀ ਹੈ, ਉਹੀ ਹੈ ਨਾ? ਹਾਂ, ਉਹੀ ਗਾ।
ਪਿੱਛੇ ਆਵਾਜ਼ ਮਾਰੀ।
ਖਿੱਚੀ ਕਿੱਥੋਂ ਦੀ ਤਿਆਰੀ ਆ, ਉਹ ਗੁੱਸਾ ਨਾ ਕਰੀ ਨਹੀਂ ਤੈਨੂੰ ਪਿੱਛੋਂ ਆਵਾਜ਼ ਮਾਰੀ ਆ।
ਤੇ ਮੂਵੀ ਦਾ ਗਾਣਾ ਕੋਈ ਯਾਦ ਹੈ
ਹਾਂਜੀ ਹਾਂਜੀ।
ਮੇਰੀ ਰੂਹ ਤੇ
ਸਾਰੇ ਟੀਮ ਨੂੰ?
ਹੋਇਆ ਏ ਹੱਕ ਤੇਰਾ ਜਿਸਮ ਤੇ ਗੱਲ ਦੂਰ ਦੀ।
ਇਹ ਹੱਕ ਤੇਰਾ, ਜਿਸਮਾਂ ਤੇ ਗੱਲ ਦੂਰ। ਮੈਂ ਬੜੀ ਭੈੜਾ ਗਾਉਂਦੀ ਹਾਂ, ਬਟ ਗਾਣਾ ਮੈਨੂੰ ਪਸੰਦ ਆ, ਇਸ ਲਈ ਗਾ ਲਿਆ ਮੈਂ।
ਗਾਣਾ ਹੀ ਬਹੁਤ ਸੋਹਣਾ।
ਹੋਰ ਕੋਈ ਖਾਸ ਗੱਲਾਂ ਮੂਵੀ ਦੀਆਂ? ਬਸ।
ਨਹੀਂ, ਬਹੁਤ ਸਾਰੀਆਂ ਨੇ ਖਾਸ ਸਪੈਸ਼ਲ, ਬਟ ਹੁਣ ਜੋ ਵੀ ਖਾਸ ਹੈਗਾ ਹੈ, ਜੋ ਵੀ ਅਸੀਂ ਥੋੜਾ ਜਿਹਾ ਵੀ ਹਾਈਡ ਕਰਕੇ ਟ੍ਰੇਲਰ 'ਚ ਨਹੀਂ ਦੱਸਿਆ, ਉਹ ਬਾਈ ਮਾਰਚ ਨੂੰ ਸਾਰਾ ਕੁਝ ਸਾਡੀ ਆਡੀਅੰਸ ਨੂੰ ਹੁਣ ਦੱਸੂਗੇ।
ਹੁਣ ਤੁਸੀਂ ਸਾਰਾ ਲੋਕਾਂ ਨੂੰ ਮਤਲਬ,
ਸੋ ਪਲੀਜ਼ ਗਾਇਜ਼, ਬਾਈ ਮਾਰਚ ਨੂੰ ਜਾ ਕੇ Sangrand Movie ਜ਼ਰੂਰ ਦੇਖ ਕੇ ਆਇਓ। ਫੈਮਿਲੀ ਮੂਵੀ ਹੈ, ਫੁੱਲ ਔਨ ਐਂਟਰਟੇਨਮੈਂਟ ਹੈ। ਤੁਸੀਂ ਅਗਰ ਆਪਣਾ ਟੀਮ ਕੀਮਤੀ ਟਾਈਮ ਕੱਢ ਕੇ ਜਾਓਗੇ, ਆਮ ਸ਼ੋਰ ਉਹ ਵੇਸਟ ਨਹੀਂ ਜਾਊਗਾ, ਫੁੱਲ ਔਨ ਐਂਟਰਟੇਨਮੈਂਟ ਹੋਊਗਾ।
ਸਰ, ਮੈਸੇਜ ਕਰ ਦਿਓ।
ਹਾਂਜੀ, ਮੈਸੇਜ ਹੀ ਮੈਂ ਆਪਣਾ ਕੀ ਕਹਿੰਦੇ ਨੇ, ਸਾਡੇ ਨਾਲ ਬੋਲਦੇ ਅਸੀਂ ਵੀ ਬੋਲੀ ਜਾਂਦੇ ਰਹਿੰਦੇ ਆ।
ਮੈਂ ਸੇਮ ਨਹੀਂ ਦੇਣਾ।
ਮੈਂ ਚਾਹੂੰਗਾ ਕਿ ਪਹਿਲਾਂ ਦੋ ਸ਼ਬਦ ਸਾਡੇ ਐਗਜ਼ੀਕਿਊਟਿਵ ਪ੍ਰੋਡਿਊਸਰ ਨੇ ਦੀਪ ਚਹਿਲ ਜੀ, ਬੋਲੋ ਜੀ।
ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ। ਮੂ ਮੂਵੀ 'ਚ ਮੈਂ ਹੀਪੀ ਦੀ ਮੈਨੂੰ ਰੀਠੂ ਬਾਜੀ ਨੇ, ਕਿਉਂਕਿ ਇਹਨਾਂ ਨੇ ਸਾਨੂੰ ਕਦੇ ਵੀ ਮਤਲਬ ਕਿਸੇ ਚੀਜ਼ ਤੋਂ ਨਹੀਂ ਰੋਕਿਆ ਵੀ ਬਣਾਓ, ਬਹੁਤ ਸੋਹਣੀ ਮੂਵੀ ਬਣੀ।
ਸਰ, ਕੀ ਕਹਿਣਾ ਚਾਹੋਗੇ ਮੂਵੀ ਬਾਰੇ? ਬਿਲਕੁਲ। ਵੈਸੇ ਵੀ ਤੁਹਾਡੀ ਟੀਮ ਨੂੰ ਵੇਖ ਕੇ ਨਾ ਇੱਦਾਂ ਲੱਗ ਹੀ ਨਹੀਂ ਰਿਹਾ ਕਿ ਤੁਸੀਂ ਪ੍ਰੋਡਿਊਸਰ, ਡਾਇਰੈਕਟਰ ਜਾਂ ਆਰਟਿਸਟ ਹਨਾ, ਇੱਦਾਂ ਦਾ ਫੈਮਿਲੀ।
ਐਕਚੁਅਲੀ ਫਿਲਮ ਬਣਾਉਣ ਲਈ ਪਿੱਛੇ ਕੈਮਰੇ ਦੇ ਪਿੱਛੇ ਬਹੁਤ ਮਿਹਨਤ ਲੱਗਦੀ ਹੈ ਨਾ। ਫਿਲਮ ਬਹੁਤ ਸੋਹਣੀ ਬਣੀ ਹੈ, ਬਹੁਤ ਮਿਹਨਤ ਕੀਤੀ ਅਸੀਂ Sangrand Movie ਬਾਰੇ, ਤਾਂ ਮੂਵੀ ਬਹੁਤ ਸੋਹਣੀ ਬਣੀ ਆ। ਬਸ ਇਹੀ ਹੈ ਵੀ ਸਾਰੇ ਮੂਵੀ ਦੇਖ ਕੇ ਆਓ, ਜਿੰਨੀ ਸਾਡੀ ਮਿਹਨਤ ਨੂੰ ਫਿਰ ਰੰਗ ਤਾਂ ਫਿਰ ਹੀ ਮਿਲਦਾ ਹੈ ਨਾ। ਬਹੁਤ ਸੋਹਣੀ ਮੂਵੀ ਬਣੀ ਹੈ ਜੀ।
ਠੀਕ ਹੈ ਜੀ, thank you.
Thank you so much, thank you, thank you.
Thank you ਜੀ, thank you, thank you, ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਹੋਈ ਸਟਾਰ ਕਾਸਟ ਨਾਲ, ਗੱਲਬਾਤ ਕਰਕੇ ਪਤਾ ਲੱਗਿਆ ਸੀ ਬਾਈ ਮਾਰਚ ਨੂੰ ਮੂਵੀ ਵੇਖਣ ਜ਼ਰੂਰ ਜਾਣਾ, ਕਿਉਂਕਿ ਉਹਨਾਂ ਨੇ ਅਪੀਲ ਵੀ ਕੀਤੀ ਹੈ ਤੇ ਇੱਕ ਆਹ ਵੀ ਕਿਹਾ ਹੈ ਕਿ ਕਾਮੇਡੀ ਜਾਂ ਹੋਰ ਫਿਲਮਾਂ ਵੇਖ ਕੇ ਬਾਰ-ਬਾਰ ਸੇਮ ਕਨਸੈਪਟ ਵੇਖ ਕੇ ਮਜ਼ਾ ਨਹੀਂ ਆਉਂਦਾ, ਪਰ ਇਸ ਵਾਰ ਬਾਈ ਮਾਰਚ ਨੂੰ ਜਾ ਕੇ ਵੇਖਣਾ ਕਿ ਮੂਵੀ ਦੇ ਵਿੱਚ ਕੀ ਹੈ ਖਾਸ। ਅੰਮ੍ਰਿਤਸਰ ਤੋਂ Punjabi Janta Tv ਲਈ ਰਿਤਿਕ ਲੁਥਰਾ।